ਇੱਕ ਸੀਟ ਅਜਿਹੀ ਸੀ ਜਿਸ ਦੇ ਉੱਤੇ ਕਾਂਗਰਸ ਨੇ ਉਮੀਦਵਾਰ ਦਾ ਅਜੇ ਤੱਕ ਐਲਾਨ ਨਹੀਂ ਕੀਤਾ ਸੀ, ਉਹ ਸੀ ਫਿਰੋਜ਼ਪੁਰ। Sher Singh Ghubaya ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਹੁੰਦੇ ਸੀਗੇ ਤੇ ਮੈਂਬਰ ਪਾਰਲੀਮੈਂਟ ਬਣੇ ਸੀ ਤੇ ਹੁਣ ਉਹ ਕਾਂਗਰਸ ਦੇ ਵਿੱਚ ਨੇ।
Sher Singh Ghubaya ਦਾ ਮੁੰਡਾ ਦਵਿੰਦਰ ਘੁਬਾਇਆ ਵੀ ਐਮਐਲਏ ਰਿਹਾ।
ਹੂੰ
ਸੋ Sher Singh Ghubaya ਇੱਕ ਵਿਸ਼ੇਸ਼ ਭਾਈਚਾਰਾ, ਰਾਏ ਭਾਈਚਾਰਾ, ਸਿੱਖ ਰਾਏ ਸਿੱਖ ਭਾਈਚਾਰਾ, ਉਹਨਾਂ ਨਾਲ ਸੰਬੰਧਿਤ ਨੇ।
ਹੂੰ ਹੂੰ
ਉਹਨਾਂ ਦਾ ਬਹੁਤ ਚੋਖਾ ਵੋਟ ਬੈਂਕ ਆ ਉੱਥੇ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਡੇ ਫੇਰ ਬਦਲ ਹੁੰਦੇ ਨਜ਼ਰ ਆ ਰਹੇ ਨੇ, ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਹੋ ਰਿਹਾ ਹੈ ਤੇ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ ਤੇ ਇੱਕ ਸੀਟ ਅਜਿਹੀ ਸੀ ਜਿਸ ਦੇ ਉੱਤੇ ਕਾਂਗਰਸ ਨੇ ਉਮੀਦਵਾਰ ਦਾ ਅਜੇ ਤੱਕ ਐਲਾਨ ਨਹੀਂ ਕੀਤਾ ਸੀ, ਉਹ ਸੀ ਫਿਰੋਜ਼ਪੁਰ। ਤੇ Ferozepur Seat ਤੋਂ ਹੁਣ Sher Singh Ghubaya ਨੂੰ ਚੋਣ ਮੈਦਾਨ ਦੇ ਵਿੱਚ ਕਾਂਗਰਸ ਨੇ ਉਤਾਰ ਦਿੱਤਾ ਹੈ। Sher Singh Ghubaya ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਹੁੰਦੇ ਸੀਗੇ ਤੇ ਮੈਂਬਰ ਪਾਰਲੀਮੈਂਟ ਬਣੇ ਸੀ ਤੇ ਹੁਣ ਉਹ ਕਾਂਗਰਸ ਦੇ ਵਿੱਚ ਨੇ। ਕਾਂਗਰਸ ਦੇ ਵਿੱਚ ਉਹਨਾਂ ਦੀ ਹਾਲਾਂਕਿ ਹਾਰ ਹੋਈ ਸੀ ਤੇ ਦੁਬਾਰਾ ਫਿਰ ਕਾਂਗਰਸ ਨੇ ਉਹਨਾਂ ਦੇ ਨਾਮ ਦੇ ਉੱਤੇ ਦਾਅ ਖੇਡਣਾ ਚਾਹਿਆ ਜੀ।
ਦੇਖੋ, Sher Singh Ghubaya ਦੋ ਵਾਰ ਦੇ ਮੈਂਬਰ ਪਾਰਲੀਮੈਂਟ ਨੇ।
ਹੂੰ
ਪਿਛਲੀ ਵਾਰ ਉੱਨੀ ਦੇ ਵਿੱਚੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਚੋਣ ਹਾਰ ਗਏ ਸੀ।
ਜੀ।
ਬੜੀ ਕਿਸਮ ਦੀ ਜਦੋਜਹਿਦ ਚੱਲ ਰਹੀ ਸੀ। ਇੱਕ ਹੋਰ ਵੱਡਾ ਵਪਾਰੀ ਕਿਸਮ ਦਾ ਬੰਦਾ ਹੈ ਜਿਹਨੂੰ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਵਿੱਚ ਖਿੱਚੋਤਾਣ ਸੀ, ਉਹ ਕਹਿੰਦਾ ਮੈਂ ਟਿਕਟ ਦੇਣਾ, ਮੈਂ ਟਿਕਟ ਦੇਣਾ।
ਹੂੰ ਹੂੰ ਹੂੰ
ਤਕਰੀਬਨ ਕਾਂਗਰਸ ਦੀਆਂ ਸਾਰੀਆਂ ਟਿਕਟਾਂ ਪੂਰੀਆਂ ਹੋ ਗਈਆਂ, ਭਾਰਤੀ ਜਨਤਾ ਪਾਰਟੀ ਦੀਆਂ ਅਜੇ ਵੀ ਚਾਰ ਰਹਿੰਦੀਆਂ ਨੇ, ਉਹ 'ਚ ਫਿਰੋਜ਼ਪੁਰ ਵੀ ਰਹਿੰਦੀ ਹੈ,
ਜੀ। ਹੂੰ ਜੀ,
ਅਨੰਦਪੁਰ ਸਾਹਿਬ ਵੀ ਰਹਿੰਦੀ ਹੈ।
ਹੂੰ
ਸੋ ਲਗਾਤਾਰਤਾ ਦੇ ਵਿੱਚ ਜਿਹੜਾ ਇਹ ਮਾਮਲਾ, ਸੰਗਰੂਰ ਰਹਿੰਦੀ ਹੈ ਇੱਕ ਉਹਨਾਂ ਦੀ ਸੀਟ।
ਹੂੰ
Sher Singh Ghubaya ਦਾ ਮੁੰਡਾ ਦਵਿੰਦਰ ਘੁਬਾਇਆ ਵੀ ਐਮਐਲਏ ਰਿਹਾ।
ਹੂੰ
ਸੋ Sher Singh Ghubaya ਇੱਕ ਵਿਸ਼ੇਸ਼ ਭਾਈਚਾਰਾ, ਰਾਏ ਭਾਈਚਾਰਾ, ਸਿੱਖ ਰਾਏ ਸਿੱਖ ਭਾਈਚਾਰਾ, ਉਹਨਾਂ ਨਾਲ ਸੰਬੰਧਿਤ ਨੇ।
ਹੂੰ ਹੂੰ
ਉਹਨਾਂ ਦਾ ਬਹੁਤ ਚੋਖਾ ਵੋਟ ਬੈਂਕ ਆ ਉੱਥੇ ਤੇ ਸਾਰੀਆਂ ਹੀ ਪਾਰਟੀਆਂ ਚਾਹੁੰਦੀਆਂ ਹੁੰਦੀਆਂ ਨੇ ਕਿ ਉਹ ਵੋਟ ਸਾਨੂੰ ਮਿਲੇ, ਪਰ Sher Singh Ghubaya ਆਪਣੇ ਭਾਈਚਾਰੇ ਦੇ ਨਾਲ ਲਗਾਤਾਰ ਉਹਨਾਂ ਦੇ ਸਮਾਗਮਾਂ ਦੇ ਵਿੱਚ ਉਹਨਾਂ ਦੇ ਦੁੱਖ ਦੇ ਸੁੱਖ ਦੇ ਖੜਦੇ ਰਹਿੰਦੇ ਹੈ।
ਬਿਲਕੁਲ ਜੀ। ਹੂੰ
ਹੁਣ ਇੱਕੋ ਇੱਕ ਰਹਿ ਗਿਆ ਭਾਰਤੀ ਜਨਤਾ ਪਾਰਟੀ।
ਹੂੰ
ਭਾਰਤੀ ਜਨਤਾ ਪਾਰਟੀ ਕਿਹੜੇ ਬੰਦੇ ਨੂੰ ਲਿਜਾ ਕੇ ਟਿਕਟ ਦਿੰਦੀ ਹੈ, ਉਹਦੇ ਤੇ ਨਿਰਭਰ ਕਰਦਾ ਹੈ। ਲੇਕਿਨ Sher Singh Ghubaya ਕਾਫੀ ਆਪਦੇ ਇਲਾਕੇ ਦੇ ਵਿੱਚ ਮੰਨੇ ਪਰਮੰਨੇ ਆਗੂ ਨੇ।
ਹੂੰ
ਇਸ ਵਾਰ ਉਹ ਪਾਰ ਲਾਉਂਦੇ ਆ ਕਾਂਗਰਸ ਦੀ ਬੇੜੀ ਜਾਂ ਆਪਦੀ ਪਾਰ ਲਾਉਂਦੇ ਆ, ਇਹ ਨਿਰਭਰ ਕਰੇਗਾ।
ਹੂੰ
ਪਰ ਇਹ ਕਹਿ ਸਕਦੇ ਹੋ ਤੁਸੀਂ, ਜਿੱਦਣ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਸਾਹਮਣੇ ਆ ਗਿਆ, ਸ਼ਾਇਦ ਅੱਜ ਸ਼ਾਮ ਤੱਕ ਹੀ ਆ ਜੇ, ਤਾਂ ਫਿਰੋਜ਼ਪੁਰ ਦਾ ਜਿਹੜਾ ਮੁਕਾਬਲਾ ਹੈ ਇਹ ਵੀ ਕਾਫੀ ਦਿਲਚਸਪ ਤੁਹਾਡੇ ਸਾਹਮਣੇ ਨਜ਼ਰ ਆਵੇਗਾ।
ਹੂੰ
ਬਾਰਡਰ ਏਰੀਆ ਹੈ ਤੇ ਇਸ ਕਰਕੇ ਵੀ ਇਹਨੂੰ ਵਿਸ਼ੇਸ਼ ਤੌਰ ਤੇ ਮੰਨਿਆ ਜਾਂਦਾ।
ਹੂੰ
ਪਰ ਇਹ ਰਾਜਸਥਾਨ ਗੰਗਾਨਗਰ ਦੇ ਨਾਲ ਜਾ ਲੱਗਦਾ ਅਬੋਹਰ ਦਾ ਇਲਾਕਾ, ਉੱਥੋਂ ਤੱਕ ਇਹ ਸਾਰੇ ਦੇ ਸਾਰੀ Ferozepur Seat ਜਾਂਦੀ ਹੈ।
ਜੀ। ਜੀ, ਤੇ ਚਰਚਾ ਇਹ ਵੀ ਛਿੜੀ ਸੀ ਕਿ ਜਿਹੜੇ ਏਡੀਜੀਪੀ ਲਾਅ ਐਂਡ ਆਰਡਰ, ਜਿਨ੍ਹਾਂ ਨੇ ਸੇਵਾ ਮੁਕਤੀ ਪਹਿਲਾਂ ਲੈ ਲਈ ਸੀ, ਗੁਰਿੰਦਰ ਸਿੰਘ ਢਿੱਲੋਂ, ਉਹ ਵੀ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਸੀ। ਕਹਿੰਦੇ ਬੜੇ ਪ੍ਰਭਾਵਿਤ ਆ ਰਾਹੁਲ ਗਾਂਧੀ ਦੀਆਂ ਨੀਤੀਆਂ ਤੋਂ, ਰਾਹੁਲ ਗਾਂਧੀ ਦੇ ਵਿਚਾਰਾਂ ਤੋਂ, ਤਾਂ ਉਹਨਾਂ ਦੀ ਵੀ ਚਰਚਾ ਛਿੜ ਗਈ ਸੀ ਢਿੱਲੋਂ ਸਾਹਿਬ ਕਿ ਗੁਰਿੰਦਰ ਸਿੰਘ ਢਿੱਲੋਂ ਨੂੰ ਵੀ ਫਿਰੋਜ਼ਪੁਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ, ਪਰ ਉਹ ਸਾਰੀਆਂ ਕਨਸੋਆਂ ਦੇ ਉੱਤੇ ਵਿਰਾਮ ਲੱਗ ਚੁੱਕਿਆ। ਹੁਣ Sher Singh Ghubaya ਚੋਣ ਮੈਦਾਨ ਦੇ ਵਿੱਚ ਨੇ, ਹਾਲਾਂਕਿ ਉਹਨਾਂ ਨੇ ਚੋਣ ਪ੍ਰਚਾਰ ਟਿਕਟ ਦੇ ਐਲਾਨ ਤੋਂ ਪਹਿਲਾਂ ਹੀ ਸ਼ੁਰੂ ਕਰਤਾ ਸੀ।
ਇਸ ਕਰਕੇ ਕਰਤਾ ਸੀ ਕਿਉਂਕਿ ਵਿਰੋਧੀ ਧਿਰ ਦੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਚੋਣ ਜਿਹੜੀ ਚੋਣ ਇਹਨਾਂ ਦੀ ਉਮੀਦਵਾਰਾਂ ਦੀ ਚੋਣ ਕਰਨ ਵਾਲੀ ਕਮੇਟੀ ਹੈ ਕਾਂਗਰਸ ਦੀ, ਕਾਂਗਰਸ ਇਲੈਕਸ਼ਨ ਸਿਲੈਕਸ਼ਨ ਕਮੇਟੀ, ਉਹਦੇ ਮੈਂਬਰ ਨੇ।
ਹੂੰ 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 ਹੂੰ
ਉਹਨਾਂ ਨੇ ਕਹਿਤਾ ਸੀ ਕਿ ਤੁਹਾਡਾ ਹੀ ਹੈ, ਤੁਸੀਂ ਜਾ ਕੇ ਕਰੋ। ਜੇ ਤੁਸੀਂ ਕਹੋ ਵੀ ਗੁਰਿੰਦਰ ਸਿੰਘ ਢਿੱਲੋਂ, ਗੁਰਿੰਦਰ ਸਿੰਘ ਢਿੱਲੋਂ ਇੱਕ ਪ੍ਰਸ਼ਾਸਨਿਕ ਅਧਿਕਾਰੀ ਸੀ।
ਹੂੰ
ਪ੍ਰਸ਼ਾਸਨਿਕ ਅਧਿਕਾਰੀ ਦੇ ਚੰਗੇ ਮਾੜੇ ਦੋਨੇ ਪੱਖ ਹੁੰਦੇ ਨੇ, ਕਈਆਂ ਨਾਲ ਬਣਦੀ ਹੈ, ਕਈਆਂ ਨਾਲ ਨਹੀਂ ਬਣਦੀ, ਕਈਆਂ ਦੇ ਕੰਮ ਕੀਤੇ ਆ, ਕਈਆਂ ਦੇ ਨਹੀਂ ਕੀਤੇ।
ਜੀ। ਹੂੰ ਹੂੰ
ਪਰ ਜਿਹੜਾ ਬੰਦਾ ਦੋ ਵਾਰ ਦਾ ਮੈਂਬਰ ਪਾਰਲੀਮੈਂਟ ਹੈ, ਉਹਦਾ ਫੀਲਡ ਹੀ ਉਹ ਹੈ, ਫਿਰ ਉਹ ਉਸ ਬਰਾਦਰੀ ਦੇ ਵਿੱਚੋਂ ਹੈ ਜਿਨ੍ਹਾਂ ਦੀ ਚੋਖਾ ਵੋਟ ਬੈਂਕ ਉੱਥੇ ਹੈ, ਉਹਨੂੰ ਇਗਨੋਰ ਕਰਕੇ ਜੇ ਫਿਰ ਤਾਂ ਤੁਸੀਂ ਪਹਿਲਾਂ ਹੀ ਕਹਿ ਦਿਓ ਕਿ ਆਪਦਾ ਨਤੀਜਾ ਤੁਸੀਂ ਆਪ।
ਹੂੰ ਹੂੰ ਜੀ ਹੂੰ ਹੂੰ
ਕੱਲੀਆਂ ਇਹ ਨਹੀਂ ਹੁੰਦੀਆਂ, ਵੱਡੀਆਂ ਪਾਰਟੀਆਂ ਜਿਹੜੀਆਂ ਨੇ ਉਹ ਕਈ ਤਰ੍ਹਾਂ ਦੇ ਸਰਵੇ ਕਰਾਉਂਦੀਆਂ ਨੇ, ਉਹਨਾਂ ਨੇ ਕਈ ਤਰ੍ਹਾਂ ਦੀਆਂ ਏਜੰਸੀਆਂ ਨੂੰ ਭੇਜ ਕੇ ਪੁੱਛਿਆ ਜਾਂਦਾ ਹੈ ਕਿ ਕਿਹੜਾ ਉਮੀਦਵਾਰ ਇੱਥੇ ਜ਼ਿਆਦਾ ਵਧੀਆ ਚੱਲ ਸਕਦਾ।
ਹੂੰ ਹੂੰ
ਮੇਰਾ ਖਿਆਲ ਉਸ ਦੇ ਆਧਾਰ ਦੇ ਉੱਤੇ ਕਾਂਗਰਸ ਪਾਰਟੀ ਨੇ Sher Singh Ghubaya ਨੂੰ ਟਿਕਟ ਦਿੱਤੀ ਹੈ।
ਜੀ, ਤੇ ਹੁਣ ਦੇਖਣਾ ਹੋਵੇਗਾ ਕਿ ਕੌਣ ਉੱਥੋਂ ਜਿੱਤਦਾ ਹੈ, ਕੌਣ ਹਾਰਦਾ ਹੈ। ਢਿੱਲੋਂ ਸਾਹਿਬ, ਤੁਹਾਡਾ ਵਿਸ਼ਲੇਸ਼ਣ ਲਈ ਬਹੁਤ-ਬਹੁਤ ਧੰਨਵਾਦ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਤੇ ਹੁਣ ਸੀਟ ਕਾਫੀ ਹੌਟ ਹੋ ਚੁੱਕੀ ਹੈ ਜੀ, ਕਿਉਂਕਿ Sher Singh Ghubaya ਦੋ ਵਾਰ ਦੇ ਐਮਪੀ ਨੇ, ਹਾਲਾਂਕਿ ਤੀਸਰੀ ਵਾਰ ਉਹ ਹਾਰ ਗਏ ਸੀਗੇ ਤੇ ਉਹਨਾਂ ਨੂੰ ਟਿਕਟ ਦੇ ਕੇ ਪਾਰਟੀ ਨੇ ਦਾਰੋਮਦਾਰ ਸੌਂਪ ਦਿੱਤਾ ਹੈ ਕਾਂਗਰਸ ਨੇ। ਉਹ ਜਿੱਤਨੇ ਦੇ ਨੇ ਜਾਂ ਫਿਰ ਹਾਰਦੇ ਨੇ, ਜਦੋਂ ਚੋਣਾਂ ਹੋਣਗੀਆਂ, ਨਤੀਜੇ ਆਉਣਗੇ, ਉਦੋਂ ਵੀ ਤੁਹਾਨੂੰ ਅਪਡੇਟ ਜ਼ਰੂਰ ਦੇਵਾਂਗੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।